ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖਹੁ ਸਰਣਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖਹੁ ਸਰਣਾਈ। ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੇ ਕੂੜ ਬੈਸਣ ਹਾਰ। ਕੂੜ ਸੋਇਨਾ ਕੂੜ ਰੂਪਾ ਕੂੜ ਪੈਨਣ ਹਾਰ, ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਕੂੜ ਮੀਆਂ ਕੂੜ ਬੀਬੀ ਖਪ ਹੋਏ ਖਾਰ, ਕੂੜ ਕੂੜੈ ਨੇਹੁ ਲੱਗਾ ਵਿਸਰਿਆ ਕਰਤਾਰ। ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੈ ਪੂਰ, ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਦੇ ਸਜੇ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਲਵਾ ਕੇ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸਤਿਗੁਰਾਂ ਨੇ ਤਰਸ ਕਰਕੇ ਜੋ ਕਿ ਪਿਛਲੇ ਦਿਨਾਂ ਤੋਂ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਆਰੰਭ ਕਰਵਾਈ, ਗੁਰੂ ਦੀ ਕਿਰਪਾ ਦੇ ਨਾਲ ਨੌ ਪੌੜੀਆਂ ਤੱਕ ਦੀ ਜਿਹੜੀ ਵਿਚਾਰ ਸੰਪੂਰਨ ਹੋ ਚੁੱਕੀ ਹੈ। ਸੋ ਆਪ ਸੰਗਤ ਨੇ ਦਸਵੀਂ ਪੌੜੀ ਦੇ ਨਾਲ ਜੋ ਪਹਿਲਾ ਸ਼ਲੋਕ ਆਇਆ, ਉਸ ਦਾ ਪਾਠ ਆਪ ਸੰਗਤ ਨੇ ਸਰਵਣ ਕੀਤਾ।
ਜਿੱਥੇ ਕਿ ਆਪਾਂ ਪਿਛਲੇ ਦਿਨਾਂ ਦੇ ਅੰਦਰ ਵਿਚਾਰ ਕੇ ਆਏ ਹਾਂ ਕਿ ਸਤਿਗੁਰੂ ਸਾਹਿਬ ਜੀਆਂ ਨੇ ਇਸ ਸ੍ਰਿਸ਼ਟੀ ਦੀ ਜਿਹੜੀ ਰਚਨਾ ਕੀਤੀ, ਉਸ ਦੇ ਵਿੱਚ ਅਨੇਕਾਂ ਪਹਿਲੂ ਜਿਹੜੇ ਬਣਾਏ। ਤੋ ਇੱਕ ਪਹਿਲੂ ਵਿੱਦਿਆ ਵੀ ਹੈ ਜਿਹੜੀ ਮਨੁੱਖ ਗ੍ਰਹਿਣ ਕਰਦਾ ਹੈ, ਪ੍ਰਾਪਤ ਕਰਦਾ ਹੈ। ਸੋ ਦੋ ਤਰੀਕੇ ਦੀ ਵਿੱਦਿਆ ਹੁੰਦੀ ਹੈ, ਇੱਕ ਅਨੁਭਵੀ ਗਿਆਨ, ਇੱਕ ਕਿਤਾਬੀ ਗਿਆਨ। ਇੱਕ ਜਿਹੜਾ ਕਿਤਾਬਾਂ ਤੋਂ ਪੈਦਾ ਹੋਣ ਵਾਲਾ ਗਿਆਨ, ਕਿਤਾਬਾਂ ਨੂੰ ਪੜ੍ਹ ਕੇ ਆਉਣ ਵਾਲਾ ਗਿਆਨ, ਇੱਕ ਉਹ ਗਿਆਨ ਜਿਹੜਾ ਆਪਣੇ ਅੰਦਰੋਂ ਪ੍ਰਗਟ ਹੁੰਦਾ ਏ, ਅਨੁਭਵ ਦੇ ਨਾਲ ਪ੍ਰਗਟ ਹੁੰਦਾ ਏ। ਤੋ ਸਤਿਗੁਰੂ ਸਾਹਿਬ ਜੀ ਕਹਿੰਦੇ, ਭਾਵੇਂ ਮਨੁੱਖ ਜਿੰਨਾ ਮਰਜ਼ੀ ਪੜ੍ਹ ਲਵੇ, ਜੇ ਉਹਦੇ ਕੋਲ ਪਰਮਾਤਮਾ ਦਾ ਨਾਮ ਨਹੀਂ ਤੋ ਉਹ ਹਉਮੈ ਦੇ ਵਿੱਚ ਝੱਖਾਂ ਮਾਰ ਰਿਹਾ ਏ, ਜਬਲੀਆਂ ਮਾਰ ਰਿਹਾ ਹੈ। ਸਤਿਗੁਰੂ ਸਾਹਿਬ ਜੀਆਂ ਨੇ ਸ਼ਲੋਕਾਂ ਦੇ ਅੰਦਰ ਬਖਸ਼ਿਆ। ਤੋ ਅੱਗੇ ਪੌੜੀ ਦੇ ਅੰਦਰ ਦੱਸਿਆ ਕਿ ਜਿਹੜੇ ਭਗਤ ਨੇ ਉਹ ਪਰਮਾਤਮਾ ਦੇ ਮਨ ਨੂੰ ਭਾਉਣ ਵਾਲੇ ਨੇ, ਪਰਮਾਤਮਾ ਦੀ ਕੀਰਤ ਗਾਉਣ ਵਾਲੇ ਨੇ। ਤੇ ਕਿਉਂਕਿ ਸਤਿਗੁਰੂ ਸਾਹਿਬ ਜੀਆਂ ਦਾ ਬਚਨ ਹੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ, ਉਹ ਪਰਮਗਤੀ ਨੂੰ ਪ੍ਰਾਪਤ ਕਰ ਸਕਦਾ ਹੈ ਜਿਹੜਾ ਪੜ੍ਹਿਆ ਹੋਵੇ ਭਾਵੇਂ ਅਨਪੜ੍ਹ ਹੋਵੇ, ਪਰ ਕੇਵਲ ਗੱਲ ਕੀ ਹੈ, ਉਹ ਪਰਮਾਤਮਾ ਦਾ ਨਾਮ ਉਸਦੇ ਕੋਲ ਹੋਣਾ ਚਾਹੀਦਾ ਹੈ। ਤੋ ਪਰਮਾਤਮਾ ਦੇ ਭਗਤ ਪਰਮਾਤਮਾ ਦੀ ਕੀਰਤ ਨੂੰ ਗਾਉਣ ਵਾਲੇ ਨੇ, ਪਰਮਾਤਮਾ ਦੇ ਮਨ ਨੂੰ ਭਾਉਣ ਵਾਲੇ ਨੇ, ਉਹ ਕਰਮਾਂ ਤੋਂ ਬਾਹਰ ਨੇ। ਤੇ ਦੂਸਰੇ ਉਹਨਾਂ ਦੀ ਗੱਲ ਕੀਤੀ ਜਿਨ੍ਹਾਂ ਨੂੰ ਗਿਆਨ ਵੀ ਬੜਾ ਏ, ਬੜੇ ਤਕੜੇ ਵਿਦਵਾਨ ਨੇ, ਪਰ ਉਹ ਆਪਣੇ ਮੂਲ ਤੋਂ ਟੁੱਟ ਗਏ। ਜਿਹੜਾ ਮੂਲ ਪਰਮਾਤਮਾ ਸੀ ਉਹਦੇ ਤੋਂ ਦੂਰ ਹੋ ਗਏ ਤੇ ਫਿਰ ਇਸ ਸੰਸਾਰ ਤੇ ਦੁਖੀ ਹੋਏ। ਤੋ ਅਖੀਰ ਤੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਕਿ ਅਸੀਂ ਤੁਹਾਡੇ ਦਰ ਤੇ ਕੀਰਤ ਕਰਨ ਵਾਲੇ, ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬਚਨ ਕਰਦੇ ਕਿ ਅਸੀਂ ਤੁਹਾਡੇ ਦਰ ਤੇ ਕੀਰਤ ਗਾਉਣ ਵਾਲੇ, ਤੁਹਾਡੇ ਦਰ ਦਾ ਜਸ ਕਰਨ ਵਾਲੇ ਹਾਂ, ਇਸ ਕਰਕੇ ਤੁਹਾਡੇ ਕੋਲੋਂ ਤੁਹਾਨੂੰ ਮੰਗਦੇ ਹਾਂ। ਹੁਣ ਅੱਗੇ ਜੋ ਸ਼ਲੋਕ ਆਇਆ ਏ, ਇਹਦੇ ਵਿੱਚ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤੀ। ਇਸ ਸੰਸਾਰ ਤੇ ਵੱਡੇ ਤੋਂ ਵੱਡਾ ਰਾਜਾ, ਉਸ ਰਾਜੇ ਦੀ ਪਰਜਾ, ਤੇ ਇਹ ਬਣਾਇਆ ਹੋਇਆ ਸਾਰਾ ਸੰਸਾਰ, ਇਹ ਸੰਸਾਰ ਦੇ ਜੋ ਚੀਜ਼ ਵਿਖਣ ਵਾਲੀਆਂ ਨੇ, ਇਹ ਸਭ ਕੂੜ ਹੈ। ਕੂੜ ਦਾ ਜੇ ਅਰਥ ਕਰੀਏ ਤੇ ਕੂੜ ਦਾ ਅਰਥ ਹੈ ਝੂਠ, ਭਾਵ ਨਾਸ਼ਵਾਨ ਹੈ, ਕੁਝ ਵੀ ਰਹਿਣ ਵਾਲਾ ਨਹੀਂ ਹੈ। ਸਤਿਗੁਰੂ ਸਾਹਿਬ ਜੀਆਂ ਨੇ ਸਾਰੇ ਚੀਜ਼ਾਂ ਨੂੰ, ਸਾਰਿਆਂ ਵਸਤੂਆਂ ਨੂੰ ਝੂਠ ਦੱਸਿਆ ਏ, ਨਾਸ਼ਵਾਨ ਦੱਸਿਆ ਏ।
ਤੇ ਪਿਛਲੇ ਦਿਨਾਂ ਦੇ ਅੰਦਰ ਆਪਾਂ ਵਿਚਾਰ ਕਰਕੇ ਆਏ ਹਾਂ, ਗੁਰੂ ਸਾਹਿਬ ਬਖਸ਼ਿਸ਼ ਕਰਦੇ ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਖੰਡਾਂ ਨੂੰ, ਬ੍ਰਹਮੰਡਾਂ ਨੂੰ, ਧਰਤੀ, ਆਕਾਸ਼, ਪਤਾਲ ਸਾਰਿਆਂ ਨੂੰ ਸੱਚ ਦੱਸਿਆ ਏ। ਤੋ ਸਤਿਗੁਰੂ ਸਾਹਿਬ ਜੀਆਂ ਦੀ ਇਹ ਜਿਹੜੇ ਪਾਵਨ ਬਾਣੀ ਦੇ ਅੰਦਰ ਸ਼ਲੋਕ ਆਏ ਨੇ, ਇਥੋਂ ਕਈਆਂ ਦੇ ਮਨ ਦੇ ਅੰਦਰ ਇਹ ਵੀ ਜਿਹੜੀ ਸ਼ੰਕਾ ਏ ਪੈਦਾ ਹੋ ਜਾਂਦੀ ਹੈ ਕਿ ਸਤਿਗੁਰੂ ਸਾਹਿਬ ਜੀਆਂ ਦੀ ਜਿਹੜੀ ਬਾਣੀ ਹੈ ਆਪ ਦੀ ਬਾਣੀ ਕੱਟਣ ਵਾਲੀ ਹੈ, ਪਰ ਇਸ ਪ੍ਰਕਾਰ ਨਹੀਂ। ਇਹਨੂੰ ਕੇਵਲ ਸਮਝਣ ਦੀ ਲੋੜ ਹੈ। ਪਿਛਲੇ ਦੀਵਾਨਾਂ ਦੇ ਅੰਦਰ ਵੀ ਵਿਚਾਰਿਆ ਸੀ ਕਿ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ। ਇੱਕ ਭਗਤ ਨਾਮਦੇਵ ਜੀਆਂ ਦਾ ਬਚਨ ਆਉਂਦਾ ਏ, ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਦੂਸਰਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਦਾ ਬਚਨ ਆਉਂਦਾ ਏ, ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਤੋ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ ਕਿ ਇਹ ਜਿਹੜਾ ਇੱਕ ਭਿਆਨਕ ਜੰਗਲ ਹੈ, ਮਨੁੱਖ ਨੇ ਇਹਨੂੰ ਬਾਗ ਜਿਹੜਾ ਬਹੁਤ ਸੋਹਣਾ ਬਾਗ ਹੈ ਉਸ ਦੇ ਅਨੁਸਾਰ ਮੰਨ ਲਿਆ ਹੈ। ਤੋ ਇਸ ਪ੍ਰਕਾਰ ਉਹ ਜਿਹੜਾ ਮਨੁੱਖ ਹੈ ਉਹ ਪਰਮਾਤਮਾ ਦਾ ਬਣਾਈ ਹੋਈ ਸ੍ਰਿਸ਼ਟੀ ਨੂੰ ਮੰਨ ਲਿਆ ਹੈ। ਤੋ ਪਰ ਇਹ ਮਹਾ ਭਿਆਨ ਹੈ, ਬਹੁਤ ਭਿਆਨਕ ਜੰਗਲ ਹੈ ਜਿਹਦੇ ਵਿੱਚ ਮਨੁੱਖ ਦੀ ਗਤੀ ਨਹੀਂ ਹੋਣ ਵਾਲੀ। ਤੋ ਸਤਿਗੁਰੂ ਸਾਹਿਬ ਜੀਆਂ ਦਾ ਦੂਸਰਾ ਬਚਨ ਪਾਵਨ ਗੁਰਬਾਣੀ ਦੇ ਅੰਦਰ ਭਗਤ ਨਾਮਦੇਵ ਜੀਆਂ ਦਾ ਆਉਂਦਾ, ਇਹ ਜਿਹੜਾ ਸੰਸਾਰ ਹੈ ਇਹ ਹਰੀ ਪਰਮਾਤਮਾ ਦਾ ਬਣਾਇਆ ਹੋਇਆ ਬਾਗ ਹੈ। ਤੋ ਇਸ ਪ੍ਰਕਾਰ ਇੱਕ ਬਚਨ ਆਉਂਦਾ ਏ ਕਿ ਇਹ ਜਿਹੜਾ ਪਰਮਾਤਮਾ ਦਾ ਬਾਗ ਹੈ, ਦੂਸਰਾ ਕਹਿੰਦੇ ਇਹ ਭਿਆਨਕ ਜੰਗਲ ਹੈ। ਤੋ ਦੂਸਰਾ ਬਚਨ ਆਉਂਦਾ ਏ ਆਨੰਦ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੇ ਵਿੱਚ, ਇਹ ਵਿਸ ਸੰਸਾਰ ਤੁਮ ਦੇਖਦੇ ਇਹ ਹਰ ਕਾ ਰੂਪ ਹੈ। ਤੋ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ ਇਹ ਜਿਹੜਾ ਤੁਸੀਂ ਸੰਸਾਰ ਦੇਖ ਰਹੇ ਹੋ ਇਹ ਪਰਮਾਤਮਾ ਦਾ ਰੂਪ ਹੈ। ਤੋ ਅੱਗੇ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ ਇਹ ਕੁਟੰਬ ਚੱਲੈ ਨਹੀਂ ਤੇਰਾ ਨਾਲੈ, ਕਿ ਇਹ ਜਿਹੜਾ ਕੁਟੰਬ ਹੈ ਇਹ ਮਨੁੱਖ ਦੇ ਨਾਲ ਨਹੀਂ ਚੱਲਣਾ। ਦੂਸਰੇ ਬੰਨੇ ਬਚਨ ਕਰਦੇ ਨੇ ਕਿ ਇਹ ਵਿਸ ਸੰਸਾਰ ਤੁਮ ਦੇਖਦੇ ਹੋ ਹਰ ਕਾ ਰੂਪ ਹੈ, ਇਹ ਪਰਮਾਤਮਾ ਦਾ ਰੂਪ ਹੈ। ਦੂਸਰਾ ਬਚਨ ਕਰਦੇ ਕਿ ਇਹ ਮਨੁੱਖ ਦੇ ਨਾਲ ਨਹੀਂ ਜਾਣਾ। ਇੱਥੇ ਦੂਸਰੀ ਉਦਾਹਰਨ ਹੋ ਗਈ। ਤੀਸਰੀ ਉਦਾਹਰਨ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ ਰਹਿਰਾਸ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੇ ਅੰਦਰ, ਤਿਤ ਸਰਵਰੜੈ ਭੈਲੇ ਨਿਵਾਸਾ ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤੈ ਡੂਬੀਅਲੇ। ਤੋ ਇੱਥੇ ਸਤਿਗੁਰੂ ਸਾਹਿਬ ਜੀ ਬਚਨ ਕਰਦੇ ਕਿ ਇਹ ਜਿਹੜਾ ਸੰਸਾਰ ਹੈ ਚਿੱਕੜ ਦੀ ਦਲਦਲ ਹੈ, ਇਹਦੇ ਵਿੱਚ ਜਿਹੜਾ ਮਨੁੱਖ ਫਸ ਗਿਆ ਉਹਦੇ ਕੋਲੋਂ ਇਹ ਸੰਸਾਰ ਪਾਰ ਨਹੀਂ ਹੋਣਾ।
ਤੋ ਸਤਿਗੁਰੂ ਸਾਹਿਬ ਇੱਕ ਬਚਨ ਹੋਰ ਕਰਦੇ, ਨਦੀ ਤਰੰਦੜੀ ਮੈਂਡਾ ਖੂੰਜ ਨਾ ਖੁੱਭੈ ਮੰਝ ਮੁਹੱਬਤ ਤੇਰੀ। ਕਿ ਜੇ ਗੁਰੂ ਦੀ ਕਿਰਪਾ ਹੋਵੇ ਤੇ ਮਨੁੱਖ ਨਦੀ ਵੀ ਤਰ ਸਕਦਾ। ਤਿੰਨ ਬਚਨ ਕੀਤੇ ਨੇ ਕਿ ਇੱਕ ਇਹ ਸੰਸਾਰ ਨਾਸ਼ਵਾਨ ਹੈ, ਦੂਸਰੇ ਬੰਨੇ ਇਹ ਸੰਸਾਰ ਸੱਚ ਹੈ, ਇਹ ਸੰਸਾਰ ਇੱਕ ਜੰਗਲ ਦੀ ਨਿਆਈ ਹੈ, ਭਿਆਨਕ ਜੰਗਲ ਦੀ ਨਿਆਈ ਹੈ, ਦੂਸਰਾ ਇਹ ਬਾਗ ਹੈ, ਤੀਸਰਾ ਬਚਨ ਇਹ ਜਿਹੜਾ ਸੰਸਾਰ ਹੈ ਇਹ ਇੱਕ ਦਲਦਲ ਦੀ ਤਰ੍ਹਾਂ ਹੈ, ਜਿਹੜਾ ਮਨੁੱਖ ਫਸ ਗਿਆ ਉਹਦੇ ਕੋਲੋਂ ਬਾਹਰ ਨਹੀਂ ਨਿਕਲਿਆ ਜਾਣਾ। ਤੇ ਇੱਕ ਇਹ ਬਚਨ ਕੀਤਾ ਕਿ ਇਹ ਜਿਹੜੀ ਨਦੀ ਹੈ ਤਰੀ ਜਾ ਸਕਦੀ ਹੈ। ਕਿਸ ਪ੍ਰਕਾਰ ਤਰੀ ਜਾ ਸਕਦੀ ਹੈ, ਕਿਸ ਪ੍ਰਕਾਰ ਇਹ ਪ੍ਰਮਾਤਮਾ ਦਾ ਰੂਪ ਸਾਰਾ ਸੰਸਾਰ ਹੈ, ਕਿਸ ਪ੍ਰਕਾਰ ਇਹ ਜਿਹੜਾ ਵੇ ਸੰਸਾਰ ਤੁਮ ਦੇਖਦੇ ਹੋ ਹਰ ਕਾ ਰੂਪ ਹੈ, ਇਹ ਪ੍ਰਮਾਤਮਾ ਦਾ ਰੂਪ ਹੈ, ਕਿੱਦਾਂ ਇਹ ਬਾਗ ਹੈ। ਤੇ ਸਤਿਗੁਰੂ ਸਾਹਿਬ ਜੀਆਂ ਦੇ ਇਹ ਤਿੰਨਾਂ ਉਦਾਹਰਨਾਂ ਨੂੰ ਸਮਝਣ ਦੇ ਲਈ ਤੇ ਇਸ ਸ਼ਲੋਕ ਨੂੰ ਸਮਝਣ ਦੇ ਲਈ ਸਤਿਗੁਰੂ ਸਾਹਿਬ ਜੀਆਂ ਨੇ ਇੱਕ ਪੰਕਤੀ ਦੀ ਵਰਤੋਂ ਕੀਤੀ। ਇੱਕ ਪੰਕਤੀ ਦੇ ਨਾਲ ਹੀ ਅਰਥ ਹੋ ਜਾਣੇ ਨੇ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਤੁਧ ਬਾਝ ਸ਼ਬਦ ਆ ਗਿਆ, ਭਾਵ ਪਰਮਾਤਮਾ ਤੋਂ ਬਗੈਰ ਇਹ ਸੰਸਾਰ ਨਾਸ਼ਵਾਨ ਹੈ। ਤੇ ਜੇ ਪਰਮਾਤਮਾ ਇਸ ਸੰਸਾਰ ਦੇ ਵਿੱਚ ਹੈ, ਇਹ ਜਗ ਸੱਚੇ ਕੀ ਹੈ ਕੋਠੜੀ। ਤੇ ਜੇ ਪਰਮਾਤਮਾ ਯਾਦ ਹੈ ਤੇ ਇਹੀ ਹਰੀ ਦਾ ਬਾਗ ਹੈ, ਇਹੀ ਜਿਹੜਾ ਸੰਸਾਰ ਹੈ ਇਹ ਸੱਚ ਹੈ, ਇਹ ਮਨੁੱਖ ਦੇ ਨਾਲ ਚੱਲਣ ਵਾਲਾ ਏ। ਇਹੀ ਜਿਹੜਾ ਸੰਸਾਰ ਹੈ, ਜਿਹੜੀ ਸੰਸਾਰ ਰੂਪੀ ਨਦੀ ਹੈ, ਤਰੀ ਜਾ ਸਕਦੀ ਹੈ ਜੇਕਰ ਪਰਮਾਤਮਾ ਦਾ ਨਾਮ ਯਾਦ ਹੈ। ਤੇ ਜੇਕਰ ਪਰਮਾਤਮਾ ਦਾ ਨਾਮ ਨਹੀਂ ਯਾਦ ਤਾਂ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਪਰਮਾਤਮਾ ਦੇ ਨਾਮ ਤੋਂ ਬਗੈਰ ਇਹ ਇੱਕ ਦਲਦਲ ਹੈ। ਦੂਸਰਾ ਬਚਨ ਕਰਦੇ ਇਹ ਇੱਕ ਭਿਆਨਕ ਜੰਗਲ ਹੈ। ਤੀਸਰਾ ਬਚਨ ਕਰਦੇ ਸਤਿਗੁਰੂ ਸਾਹਿਬ ਜੀ, ਇਹ ਜਿਹੜਾ ਕੁਟੰਬ ਹੈ, ਇਹ ਜਿਹੜਾ ਪਰਿਵਾਰ ਹੈ, ਮਨੁੱਖ ਦੇ ਨਾਲ ਨਹੀਂ ਜਾਣਾ। ਤੋ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਜੇ ਮਨੁੱਖ ਨੂੰ ਪਰਮਾਤਮਾ ਯਾਦ ਹੈ ਉਹਦੇ ਲਈ ਇਹ ਜਿਹੜਾ ਸੰਸਾਰ ਹੈ ਇਹ ਸੱਚ ਹੈ। ਤੇ ਜੇ ਪਰਮਾਤਮਾ ਦਾ ਨਾਮ ਵਿਸਰ ਗਿਆ ਤੇ ਪਰਮਾਤਮਾ ਦੇ ਨਾਮ ਨੂੰ ਭੁੱਲਣ ਦੇ ਨਾਲ ਇਹੀ ਸੰਸਾਰ ਮਨੁੱਖ ਦੇ ਲਈ ਨਾਸ਼ਵਾਨ ਹੈ। ਉਦਾਹਰਨ ਦੇ ਤੌਰ ਤੇ ਇੱਕ ਮਨੁੱਖ, ਉਹਨੇ ਆਪ ਹੀ ਜਿਹੜਾ ਬਾਗ ਤਿਆਰ ਕੀਤਾ ਤੇ ਬਾਗ ਤਿਆਰ ਕਰਕੇ ਉਹ ਜਦੋਂ ਬਾਗ ਦਾ ਵੱਡਾ ਸਰੂਪ ਹੋ ਗਿਆ, ਬਾਗ ਵੱਡਾ ਹੋ ਗਿਆ, ਉਹਦਾ ਜਿਹੜਾ ਬੱਚਾ ਉਹਦੇ ਬਾਗ ਦੇ ਵਿੱਚ ਘੁੰਮਣ ਗਿਆ ਉਹ ਕੱਲਾ, ਉਹਨੂੰ ਫਿਰ ਉਸੇ ਬਾਗ ਦੇ ਵਿੱਚ ਡਰ ਲੱਗਦਾ ਏ। ਉਹ ਜਿਹੜਾ ਹੈ ਉਸ ਬਾਗ ਦੇ ਵਿੱਚ ਹੀ ਜਿਹੜਾ ਦੁਖੀ ਹੁੰਦਾ ਏ, ਉਸ ਨੂੰ ਡਰ ਲੱਗਦਾ ਏ ਤੇ ਉਹ ਭਿਆਨਕ ਜੰਗਲ ਲੱਗਦਾ ਏ। ਜੇ ਉਹਦਾ ਬਾਪ ਉਹਦੇ ਨਾਲ ਹੋਵੇ ਤੇ ਉਹੀ ਜਿਹੜਾ ਬਾਗ ਹੈ ਉਹਨੂੰ ਫਿਰ ਬਾਗ ਬੜਾ ਸੁੰਦਰ ਲੱਗੇਗਾ। ਇਸੇ ਪ੍ਰਕਾਰ ਮਨੁੱਖ ਦੀ ਹਾਲਤ ਹੈ, ਮਨੁੱਖ ਨੂੰ ਪਰਮਾਤਮਾ ਦਾ ਨਾਮ ਭੁੱਲਿਆ ਏ, ਇਹ ਜਿਹੜਾ ਸਾਰਾ ਸੰਸਾਰ ਜੰਗਲ ਦੀ ਨਿਆਈ ਹੈ, ਕੁਟੰਬ ਜਿਹੜਾ ਹੈ ਇਹ ਸਭ ਨਾਸ਼ਵਾਨ ਹੈ।
ਤੋ ਇਹ ਜਿਹੜਾ ਦਲਦਲ ਹੈ, ਇਹਦੇ ਵਿੱਚੋਂ ਮਨੁੱਖ ਬਾਹਰ ਨਹੀਂ ਨਿਕਲ ਸਕਦਾ। ਜੇ ਪਰਮਾਤਮਾ ਦਾ ਨਾਮ ਯਾਦ ਹੈ, ਜੇ ਆਪਣਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਿਤਾ ਯਾਦ ਹੈ, ਤੇ ਇਹੀ ਜਿਹੜਾ ਬਾਗ ਹਰੀ ਦਾ ਬਾਗ ਹੋ ਜਾਵੇਗਾ। ਇਹ ਵੇ ਸੰਸਾਰ ਜਿਹੜਾ ਇਹ ਪਰਮਾਤਮਾ ਦਾ ਬਣਾਇਆ ਹੋਇਆ ਸੰਸਾਰ, ਇਹ ਮਨੁੱਖ ਦੇ ਨਾਲ ਚੱਲੇਗਾ। ਤੋ ਇਸੇ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਹਿੰਦੇ, ਇਹ ਦਲਦਲ ਨੂੰ ਮਨੁੱਖ ਤੈਰ ਕੇ ਨਹੀਂ, ਉੱਤੇ ਚੱਲ ਕੇ ਪਾਰ ਕਰ ਸਕਦਾ ਹੈ। ਤੋ ਆਪਾਂ ਇਹਦੇ ਅਰਥ ਆਰੰਭ ਕਰੀਏ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਸ਼ਲੋਕ ਮਹੱਲਾ ਪਹਿਲਾ। ਕੂੜ ਰਾਜਾ, ਇਹ ਜਿਹੜਾ ਪਾਵਨ ਸ਼ਲੋਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਗ ਚਾਰ ਸੌ ਅਠਾਹਠ ਉੱਪਰ ਸੁਭਾਏਮਾਨ ਹੈ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਇਹ ਸੰਸਾਰ ਤੇ ਵੱਡੇ ਤੋਂ ਵੱਡੇ ਰਾਜੇ ਹੋਏ, ਪਰ ਉਹਨਾਂ ਨੂੰ ਪਰਮਾਤਮਾ ਦਾ ਨਾਮ ਨਹੀਂ ਯਾਦ। ਆਪਾਂ ਤੁਧ ਬਾਝ ਕੂੜੋ ਕੂੜ ਦਾ ਜਿਹੜਾ ਅਰਥ ਹੈ, ਉਹਨੂੰ ਨਾਲ ਲੈ ਕੇ ਚੱਲਣਾ ਏ ਕਿ ਪਰਮਾਤਮਾ ਤੋਂ ਬਗੈਰ ਝੂਠ ਹੈ। ਇਸੇ ਪ੍ਰਕਾਰ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਜਿਹੜੇ ਰਾਜਿਆਂ ਨੂੰ ਪਰਮਾਤਮਾ ਦਾ ਨਾਮ ਨਹੀਂ ਯਾਦ, ਪਰਮਾਤਮਾ ਦੇ ਨਾਮ ਤੋਂ ਵਿਸਰੇ ਹੋਏ ਨੇ, ਉਹਨਾਂ ਦੇ ਲਈ ਇਹ ਜਿਹੜਾ ਸੰਸਾਰ ਹੈ, ਸੰਸਾਰ ਦੇ ਵਿੱਚ ਰਾਜੇ ਉਹ ਵੀ ਝੂਠੇ ਹਨ। ਕੂੜ ਪਰਜਾ, ਉਸ ਰਾਜੇ ਦੀ ਬਣਾਈ ਹੋਈ ਜਿਹੜੀ ਪਰਜਾ ਏ, ਉਸ ਰਾਜੇ ਦੀ ਜਿਹੜੀ ਪਰਜਾ ਹੈ, ਜੇ ਉਹਨੂੰ ਵੀ ਪਰਮਾਤਮਾ ਦਾ ਨਾਮ ਭੁੱਲਿਆ ਏ, ਪਰਮਾਤਮਾ ਤੋਂ ਬਗੈਰ, ਉਹ ਵੀ ਝੂਠੀ ਹੈ। ਇਸ ਸੰਸਾਰ ਦੇ ਲੋਕ ਵੀ ਝੂਠੇ ਨੇ। ਕੂੜ ਸਭ ਸੰਸਾਰ, ਇਹ ਜਿਹੜਾ ਸਾਰਾ ਸੰਸਾਰ ਦੇਖਣ ਦੇ ਵਿੱਚ ਆ ਰਿਹਾ ਏ, ਇਹ ਸਾਰਾ ਸੰਸਾਰ ਹੀ ਝੂਠਾ ਹੈ। ਕੂੜ ਮੰਡਪ, ਇਹ ਜਿਹੜੀ ਧਰਤੀ ਹੈ, ਜਿਹੜਾ ਮੰਡਲ ਹੈ, ਤੋ ਇਹ ਸਭ ਝੂਠਾ ਹੈ। ਕੂੜ ਮਾੜੀ, ਇਹ ਜਿਹੜੇ ਮਨੁੱਖ ਨੇ ਰਹਿਣ ਦੇ ਲਈ ਘਰ ਬਣਾਏ ਹੋਏ ਨੇ, ਉਹ ਵੀ ਸਭ ਨਾਸ਼ਵਾਨ ਨੇ। ਕੂੜ ਬੈਸਣ ਹਾਰ, ਜਿਹੜੀ ਮਨੁੱਖ ਨੇ ਆਪਣੇ ਬੈਠਣ ਦੇ ਲਈ ਜਗ੍ਹਾ ਬਣਾਈ ਹੋਈ ਆ ਰਹਿਣ ਦੇ ਲਈ, ਉਹ ਵੀ ਸਭ ਝੂਠੀ ਹੈ। ਕੂੜ ਸੋਨਾ, ਜਿਹੜਾ ਮਨੁੱਖ ਇਹ ਸੋਨੇ ਦੇ ਨਾਲ ਪ੍ਰੇਮ ਕਰਦਾ ਏ, ਉਹ ਝੂਠਾ ਹੈ, ਉਹ ਕਿਸੇ ਕੰਮ ਨਹੀਂ ਆਉਣਾ, ਉਹ ਨਾਸ਼ਵਾਨ ਹੈ। ਕੂੜ ਰੂਪਾ, ਜਿਹੜੀ ਚਾਂਦੀ ਹੈ, ਇਹ ਵੀ ਨਾਸ਼ਵਾਨ ਹੈ, ਇਹ ਸਦਾ ਰਹਿਣ ਵਾਲੀ ਨਹੀਂ ਹੈ। ਕੂੜ ਪਹਿਨਣ ਹਾਰ, ਤੇ ਜਿਹੜੇ ਵਸਤਰ ਮਨੁੱਖ ਆਪਣੇ ਸਰੀਰ ਤੇ ਪਹਿਨਦਾ ਹੈ, ਇਹ ਵੀ ਨਾਸ਼ਵਾਨ ਹੈ, ਇਹ ਵੀ ਸਦਾ ਰਹਿਣ ਵਾਲੇ ਨਹੀਂ ਹਨ। ਕੂੜ ਕਾਇਆ, ਇਹ ਜਿਹੜੀ ਮਨੁੱਖ ਦੀ ਕਾਇਆ ਹੈ, ਇਹ ਵੀ ਨਾਸ਼ਵਾਨ ਹੈ, ਇਹ ਸਦਾ ਰਹਿਣ ਵਾਲੀ ਨਹੀਂ। ਇੱਕ ਦਿਨ ਮਨੁੱਖ ਨੂੰ ਇਹ ਜਿਹੜੀ ਕਾਇਆ ਹੈ, ਇਹ ਛੱਡਣੀ ਪੈਣੀ ਹੈ, ਤੋ ਇਹ ਨਾਸ਼ਵਾਨ ਹੈ। ਕੂੜ ਕੱਪੜ, ਮਨੁੱਖ ਦੇ ਪਹਿਨੇ ਹੋਏ ਜਿਹੜੇ ਕੱਪੜੇ ਹਨ, ਉਹ ਵੀ ਸਾਰੇ ਨਾਸ਼ਵਾਨ ਹਨ, ਸਦਾ ਰਹਿਣ ਵਾਲੇ ਨਹੀਂ। ਕੂੜ ਰੂਪ ਅਪਾਰ, ਤੇ ਮਨੁੱਖ ਆਪਣੇ ਆਪ ਨੂੰ ਭਾਵੇਂ ਜਿੰਨਾ ਮਰਜ਼ੀ ਸੁੰਦਰ ਦੱਸ ਲਵੇ, ਆਪਣੇ ਆਪ ਨੂੰ ਜਿੰਨਾ ਮਰਜ਼ੀ ਸੁੰਦਰ ਕਹਿ ਲਵੇ, ਪਰ ਉਹਦਾ ਜਿਹੜਾ ਰੂਪ ਹੈ ਉਹ ਸਭ ਭਾਵੇਂ ਜਿੰਨਾ ਮਰਜ਼ੀ ਸੁੰਦਰ ਹੋਵੇ, ਪਰ ਤਾਂ ਵੀ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਜੇ ਪਰਮਾਤਮਾ ਦਾ ਨਾਮ ਨਹੀਂ ਯਾਦ ਤੇ ਉਹ ਸਭ ਨਾਸ਼ਵਾਨ, ਰਹਿਣ ਵਾਲਾ ਨਹੀਂ। ਕੂੜ ਮੀਆਂ ਕੂੜ ਬੀਬੀ, ਇਹ ਇਸਲਾਮ ਧਰਮ ਦਾ ਸ਼ਬਦ ਹੈ ਮੀਆਂ ਤੇ ਬੀਬੀ। ਸਤਿਗੁਰੂ ਸਾਹਿਬ ਜੀ ਕਹਿੰਦੇ ਜੇ ਇਸਤਰੀ ਤੇ ਪੁਰਖ, ਪਤੀ ਤੇ ਪਤਨੀ ਨੂੰ ਪਰਮਾਤਮਾ ਦਾ ਨਾਮ ਨਹੀਂ ਯਾਦ ਤੇ ਇਹ ਸਭ ਝੂਠ ਹੈ, ਜਿਹੜੀ ਇਹ ਬਣਾਇਆ ਹੋਇਆ ਸਾਰਾ ਕੁਝ ਝੂਠ ਹੈ। ਖੱਪ ਹੋਏ ਖਾਰ, ਤੇ ਮਨੁੱਖ ਇਸ ਦੇ ਵਿੱਚ ਫਸਿਆ ਹੋਇਆ, ਖੱਜਲ ਖਰਾਬ ਹੋ ਰਿਹਾ ਏ, ਦੁਖੀ ਹੋ ਰਿਹਾ ਏ, ਕਿਉਂਕਿ ਪਰਮਾਤਮਾ ਦਾ ਨਾਮ ਵਿਸਰਿਆ ਹੋਇਆ ਏ। ਕੂੜ ਕੂੜੈ ਨੇਹੁ ਲੱਗਾ, ਇਸ ਮਨੁੱਖ ਨੂੰ ਇਸ ਸੰਸਾਰ ਦੇ ਵਿੱਚ ਝੂਠ ਦਾ ਝੂਠ ਨੂੰ ਹੀ ਪ੍ਰੇਮ ਲੱਗਾ ਹੋਇਆ ਏ। ਜਿਹੜਾ ਇਹ ਸਰੀਰ ਨਾਸ਼ਵਾਨ ਹੈ, ਇਹ ਨਾਸ਼ਵਾਨ ਚੀਜ਼ਾਂ ਦੇ ਨਾਲ ਹੀ ਪ੍ਰੇਮ ਕਰ ਰਿਹਾ ਏ। ਵਿਸਰਿਆ ਕਰਤਾਰ, ਤੇ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਕਰਤਾਰ ਹੈ, ਉਹ ਮਨੁੱਖ ਨੂੰ ਵਿਸਰ ਗਿਆ, ਉਹ ਉਹਨੂੰ ਯਾਦ ਹੀ ਨਹੀਂ ਹੈ। ਇਹ ਮਨੁੱਖ ਦੀ ਹਾਲਤ ਹੋਈ ਪਈ ਹੈ। ਕਿਸ ਨਾਲ ਕੀਚੈ ਦੋਸਤੀ, ਇਹ ਸੰਸਾਰ ਦੇ ਵਿੱਚ ਮਨੁੱਖ ਕਿਹਦੇ ਨਾਲ ਜਿਹੜੀ ਦੋਸਤੀ ਕਰੇ? ਕਿਉਂਕਿ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਸਭ ਜਗ ਚੱਲਣ ਹਾਰ, ਇਹ ਸਾਰਾ ਜਗਤ ਹੀ ਚੱਲਣ ਹਾਰ ਹੈ। ਤੋ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਕਿ ਸੰਸਾਰ ਦੇ ਵਿੱਚ ਰਹਿਣ ਵਾਲਾ ਨਹੀਂ ਕੋਈ ਹੈ, ਸਾਰਿਆਂ ਨੇ ਇੱਕ ਦਿਨ ਚਲੇ ਜਾਣਾ ਹੈ। ਤੋ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦਾ ਬਚਨ ਹੈ, ਰਹਿਨ ਨਾ ਕੋ ਪਈਐ ਰੇ। ਇਸ ਸੰਸਾਰ ਦੇ ਵਿੱਚ ਕੋਈ ਵੀ ਰਹਿਣ ਵਾਲਾ ਨਹੀਂ ਹੈ, ਕਿਉਂਕਿ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਮਰਨ ਲਿਖਾਏ ਮੰਡਲ ਮੈਂ ਆਏ, ਆਪਣਾ ਮਰਨਾ ਲਿਖਾ ਕੇ ਇਸ ਸੰਸਾਰ ਦੇ ਵਿੱਚ ਮਨੁੱਖ ਆਉਂਦਾ ਏ। ਉਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਹਿੰਦੇ, ਸਭ ਜਗ ਚੱਲਣ ਹਾਰ, ਸਭ ਜਗ ਚਲਤਾ ਉਪੇਖੀ ਹੈ। ਇਹ ਸਾਰਾ ਜਗਤ ਹੀ ਜਾ ਰਿਹਾ, ਵੇਖ ਰਿਹਾ ਹੈ, ਮਨੁੱਖ ਵੇਖ ਹੀ ਰਿਹਾ ਹੈ ਕਿਸ ਪ੍ਰਕਾਰ ਜਿਹੜੇ ਮਨੁੱਖ ਨੇ ਉਹਨਾਂ ਦਾ ਜਨਮ ਹੋਈ ਜਾ ਰਿਹਾ ਹੈ, ਕਿਸ ਪ੍ਰਕਾਰ ਉਹਨਾਂ ਦੀ ਮ੍ਰਿਤੂ ਹੋਈ ਜਾ ਰਹੀ ਹੈ, ਉਹਨਾਂ ਤੇ ਮੌਤ ਆਈ ਜਾ ਰਹੀ ਹੈ। ਕੂੜ ਮਿੱਠਾ ਕੂੜ ਮਾਖਿਓ, ਇਹ ਜਿਹੜਾ ਕੂੜ ਹੈ, ਜਿਹੜਾ ਇਹ ਨਾਸ਼ਵਾਨ ਹੈ, ਜਿਹੜਾ ਇਹ ਝੂਠ ਹੈ, ਮਨੁੱਖ ਨੂੰ ਮਿੱਠਾ ਲੱਗਦਾ ਏ। ਇਹ ਸੰਸਾਰਿਕ ਕੁਟੰਬ, ਇਹ ਸੰਸਾਰਿਕ ਵਸਤੂਆਂ ਮਨੁੱਖ ਨੂੰ ਮਿੱਠੀਆਂ ਲੱਗਦੀਆਂ ਨੇ। ਕਿਉਂ? ਕਿਉਂਕਿ ਪ੍ਰਮਾਤਮਾ ਦਾ ਨਾਮ ਵਿਸਰਿਆ ਹੋਇਆ ਏ, ਵਿਸਰਿਆ ਕਰਤਾਰ।